ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦੇ ਆ ਕੰਮ ਵੀਰੋ, ਬਹੁਤ ਵਧੀਆ। ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ 'ਚ ਹੁਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਜਿੰਨੇ ਕੁ ਤੁਸੀਂ ਦੇਖਦੇ ਆ, ਕਮੈਂਟ ਕਰਦੇ ਆ, ਪਰਿਵਾਰ ਨੂੰ ਸੇਧ ਦੇਣ ਵਾਲੇ। ਤੇ ਲੋ ਜੀ, ਚੱਲ ਰਿਹਾ ਕੰਮ, ਘਰ ਦੇ ਵਿੱਚ ਬੈਠਿਆ, ਗਰਮੀ ਆ ਜਿਹੜੀ ਫੁੱਲ ਬਟਾ ਫੁੱਲ ਹੋਈ ਵੀ ਹੈ। ਚਲੋ ਕੰਮ ਵੀ ਚੱਲੀ ਜਾਂਦੇ। ਪਿਛਲੇ ਬਲੌਗ 'ਚ ਦੇਖਿਆ ਤੁਸੀਂ ਵੀ ਚਾਚਾ ਜੀ ਦੀ ਮੱਕੀ ਗੇਰੀ ਆ ਉਧਰ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਜੀ, ਤੇ ਸਾਡੇ ਕੋਲੋਂ 40 ਤੋਂ 45 ਕਿਲੋਮੀਟਰ ਪੈ ਜਾਂਦਾ ਹੈ। ਤੇ ਬਾਕੀ ਬਾਈ ਅੱਜ ਆਪਣੇ ਘਰ ਬੈਠੇ ਆ, ਬੱਚਿਆਂ ਨੂੰ ਹੋ ਚੁੱਕੀਆਂ ਛੁੱਟੀਆਂ, ਇਹ ਵੀ ਜਾਣ ਦੀ ਤਿਆਰੀ 'ਚ ਆ। ਕੁਛ ਕੁ ਸਾਡੇ ਬੰਦੇ ਜਾਣ ਨੂੰ ਫਿਰਦੇ ਆ, ਕੁਛ ਕੁ ਜਾਣ ਨੂੰ ਨਹੀਂ ਕਹਿੰਦੇ। ਤੇ ਬਾਕੀ ਜਸ਼ਨ ਦੇ ਸਕੂਲ 'ਚ ਵੀ ਜਾ ਕੇ ਆਇਆ ਮੈਂ ਹੁਣ ਪੀਟੀਐਮ ਤੇ ਬਾਈ। ਤੇ ਚਲੋ ਮੈਡਮਾਂ ਨੇ ਬਹੁਤ ਸਰਾਇਆ ਜਸ਼ਨ ਨੂੰ, ਕਹਿੰਦੇ ਬਹੁਤ ਵਧੀਆ ਪੜ੍ਹਦੀ ਆ ਗੁੜੀਆ ਰਾਣੀ, ਵੀ ਪੜ੍ਹਾਈ ਦੇ ਵਿੱਚ ਅੱਵਲ ਹੈ ਸਾਰਿਆਂ ਨਾਲ। ਤੇ ਬਾਕੀ ਮੈਨੂੰ ਵੀਡੀਓ ਵੀ ਦਿਖਾਈਆਂ ਕੁਛ ਉਹਨਾਂ ਨੇ, ਬੱਚਿਆਂ ਨੂੰ ਪੜ੍ਹਾ ਰਹੀ ਤੀ ਇਹ, ਵੀ ਮਾੜੀ ਮੋਟੀ ਕਲਾਸ ਦੇ ਵਿੱਚ ਕੋਈ ਹੁੰਦਾ ਹੋਣਾ ਵੀ ਬੱਚਿਆਂ ਨੂੰ ਪੜ੍ਹਾ ਲੈਂਦਾ ਹੈ ਕੋਈ ਹੁਸ਼ਿਆਰ ਬੱਚਾ। ਸੋ ਬਾਕੀ ਚੱਲੀ ਜਾਂਦੇ ਜੀ ਕੰਮ, ਬੈਠੇ ਆ ਸਾਰੇ ਹੁਣ ਆਪਣਾ ਆਪਣਾ ਵੀ ਪੁੱਛਦੇ ਇਹਨਾਂ ਨੇ ਕਿਹਨੇ ਕਿੱਧਰ ਜਾਣਾ। ਥੋੜ੍ਹਾ ਜਿਹਾ ਪਰਮ ਹੈ ਜਿਹੜਾ ਉਹ ਆਪਣਾ ਅੜਦਾ, ਉਹ ਕਹਿੰਦਾ ਮੈਂ ਜਾਣਾ ਨਹੀਂ। ਚਲੋ ਭਾਈ ਘਰ ਦੇ ਵਿੱਚ ਤੁਹਾਨੂੰ ਪਤਾ ਕਿਸੇ ਨਿਆਣੇ ਦਾ ਆਪਣਾ ਆਪਣਾ ਹਰੇਕ ਦਾ ਹੁੰਦਾ ਏ। ਇਹ ਜ਼ਿਆਦਾ ਟੀਵੀ ਕੰਨੀ ਆ ਇਹਦਾ ਵੀ ਮੈਂ ਆਪਣਾ ਟੀਵੀ ਦੇਖੀ ਜਾਊਂਗਾ ਏਸੀ ਲਾ ਕੇ। ਬਾਕੀ ਕੈਮਰਾ ਕਰ ਲੈ ਜਸ਼ਨ ਬਣੀ ਵੀ ਆ, ਉਹਦੇ ਨਾਲ ਵੀ ਤੁਹਾਨੂੰ ਮਿਲਾ ਦਿੰਦਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੋ ਬਾਈ, ਗਰਮੀ ਦੇ ਸਾਰ ਦੇਖੋ ਕਿੱਥੇ ਚੱਲ ਰਿਹਾ, 26 ਪਰ ਚੱਲ ਰਿਹਾ ਏਸੀ। ਇੱਧਰ ਮਿਲੋ ਜੀ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਜਸ਼ਨ, ਹੋ ਗਈਆਂ ਛੁੱਟੀਆਂ?
ਹਾਂਜੀ।
ਫੁੱਲ ਵੱਡਾ ਫੁੱਲ ਮੌਜਾਂ?
ਹਾਂਜੀ।
ਹਾਂ ਵੀ ਕਿੰਨੀਆਂ ਕੁ ਮੌਜਾਂ?
ਹਾਂਜੀ, ਬਹੁਤ ਹੈ।
ਬਹੁਤ ਆ?
ਹਾਂਜੀ।
ਹਾਂ ਵੀ ਜਸ਼ਨ, ਕਿੱਥੇ ਜਾਣਾ ਤਾਂ?
ਮੈਂ ਹੈਪੀ ਬੂਆ ਕੋਲ।
ਲੋ ਭਾਈ, ਇਹਦੇ ਜਗਰਾਰ ਜਿਹੜੀ ਵੀ ਕਹਿੰਦੀ ਮੈਂ ਜਾਣਾ ਹੈਪੀ ਬੂਆ ਕੋਲ। ਹਾਂ ਬਈ।
ਹਾਂਜੀ, ਬੱਚਿਆਂ ਨੂੰ ਤੁਹਾਨੂੰ ਪਤਾ ਵੀ ਛੁੱਟੀਆਂ ਹੋ ਚੁੱਕੀਆਂ, ਹੁਣ ਸਭ ਨੂੰ ਚਾਅ ਹੁੰਦਾ ਹੈ, ਕੋਈ ਕਹਿੰਦਾ ਮੈਂ ਨਾਨਕੇ ਜਾਣਾ, ਕੋਈ ਕਹਿੰਦਾ ਮੈਂ ਆਪਣੀ ਬੂਆ ਜੀ ਕੋਲ ਜਾਣਾ ਹੈ, ਵੀ ਕੋਈ ਕਹਿੰਦਾ ਮੈਂ ਆਪਣੀ ਮਾਸੀ ਕੋਲ ਜਾਣਾ ਹੈ, ਵੀ ਸਭ ਦੀ ਚੋਇਸ ਅਲੱਗ ਅਲੱਗ ਆ।
ਆਪਾਂ ਵੀ ਜਾਂਦੇ ਹੁੰਦੇ ਤੇ ਨਾ।
ਆਪਾਂ ਵੀ ਜਾਂਦੇ ਤੇ ਹਾਂਜੀ, ਕਿਉਂਕਿ ਤੁਹਾਨੂੰ ਪਤਾ ਵੀ ਨਹੀਂ ਤਾਂ ਬੱਚੇ ਸਕੂਲ ਜਾਂਦੇ ਆ ਵੀ ਡੇਲੀ ਸਕੂਲ ਦਾ ਕੰਮ ਕਾਰ ਹੁੰਦਾ ਹੈ, ਵੀ ਗਰਮੀ ਵੀ ਹੁਣ ਕਾਫੀ ਹੋ ਚੁੱਕੀ ਦੀ, ਵੀ ਵਧੀਆ ਕਰਿਆ ਵੀ ਛੁੱਟੀਆਂ ਹੋ ਗਈਆਂ, ਚਲੋ ਵੀ ਘਰ ਬੱਚੇ ਥੋੜਾ ਬਹੁਤਾ ਇੰਜੋਏ ਕਰਨਗੇ।
ਹੂੰ। ਹੂੰ। ਆ ਦੇਖੋ ਬਾਈ ਪਮਨ ਦਾ,
ਮੇਰਾ ਸਕੂਲ ਦੀਆਂ ਯੂਨੀਫਾਰਮਾਂ ਹੀ ਬਹੁਤ ਉਹ ਆ ਜੀ।
ਪੰਮੂ ਦਾ ਦੇਖ ਲਓ ਚੱਲ ਰਿਹਾ ਕੰਮ। ਹਾਂ ਬਈ,
ਮੈਂ ਸਕੂਲ ਦੀ ਯੂਨੀਫਾਰਮ ਬਹੁਤ ਭਾਰੀ ਹੈ ਜੀ ਇਹਨਾਂ ਦੀ ਹੈਵੀ ਹੋ ਜਾਂਦੀ ਗਰਮੀ 'ਚ। ਗਰਮੀ ਤਾਂ ਇਹ ਜਿਹੇ ਆਰਾਮਦਾਇਕ ਕੱਪੜੇ ਪੈਂਦੇ ਹੌਲੇ ਹੌਲੇ ਘਸੇ ਘਸੇ ਦੇ।
ਹੂੰ।
ਚੱਲ ਹੁਣ ਆਏ ਵੀ ਐਨ ਕੰਫਰਟੇਬਲ ਹੋਈ ਬੈਠੇ ਆ।
ਹੂੰ।
ਪਰ ਟਿਕਦੇ ਤਾਂ ਘਰ ਵੀ ਨਹੀਂ ਜੀ ਹੈਗੇ, ਚੱਲ ਸਕੂਲ 'ਚ ਇੰਨਾ ਕੁ ਹੈ ਵੀ ਸ਼ਰਾਰਤ ਨਹੀਂ ਕਰਦੇ, ਉੱਥੇ ਬੈਠੇ ਰਹਿੰਦੇ ਆ।
ਚੱਲ ਐਂ ਤਾਂ ਨਿਆਣੇ ਜਾਊਗਾ।
ਹਾਂਜੀ, ਫਿਰ ਸੋਚ ਲੈਂਦੀ ਮੈਂ ਚਲੋ ਜੇ ਨਿਆਣਿਆਂ ਨੇ ਇੰਨੀ ਸ਼ਰਾਰਤਾਂ ਕਰੀਆਂ ਫਿਰ ਕਰੀਆਂ ਕਿਹਨੇ।
ਹਾਂ ਬਈ। ਹਾਂ ਇਹ ਵੀ ਆ। ਹਾਂ ਵੀ ਤੈਂ ਕਿੱਥੇ ਜਾਣਾ ਤੂੰ ਦੱਸ ਵੀ ਬਬਲੇ ਬੰਦੇ।
ਹਮ, ਨਾਨਕੇ।
ਨਾਨਕੇ? ਨਾਲੇ ਕਹਿੰਦਾ ਮੈਂ ਜਾਣਾ ਨਹੀਂ ਹੈਗਾ।
ਭੁੱਲ ਗਿਆ ਨਹੀਂ।
ਭੁੱਲ ਗਿਆ? ਕਿਆ ਕਹਿੰਦਾ? ਓ
ਕਹਿੰਦਾ ਭੁੱਲ ਗਿਆ।
ਜਾਣਾ ਨਹੀਂ।
ਨਹੀਂ।
ਕਾਹਤੇ?
ਗਰਮੀ ਆ ਬਹੁਤ।
ਗਾਮੀ ਹੈ ਨਾ ਨਹੀਂ ਜਾ।
ਹਮ, ਮੈਂ ਔਰ ਮੰਮਾ ਜਾਇਆ ਹੀ ਅਸੀਂ। ਜਾਓ।
ਲੈ ਭਾਈ। ਪਰਮ ਦਾ ਤਾਂ ਬਾਈ ਗੱਲ ਅੜੀ ਵੀ ਆ ਵੀ ਬਸ ਆਹ ਸਾਹਮਣੇ ਟੀਵੀ ਉਹ ਸਾਹਮਣੇ ਠੰਡਾ ਠੰਡਾ ਏਸੀ ਬਾ ਆਪਣਾ ਬੈਠਾ ਬਾਈ ਦੇਖੀ ਜਾਂਦਾ ਏ ਇੱਕਣਾ ਕੰਮ ਚੱਲੀ ਜਾਂਦਾ। ਜਸ਼ਨ ਬਈ ਸਕੂਲ ਦਾ ਕੰਮ ਕਿਹਨੇ ਕਰਨਾ ਜਿਹੜਾ ਦਿੱਤਾ ਏ?
ਹਾਂਜੀ। ਮੈਂ।
ਹਾਂ ਬਈ ਸਕੂਲ ਦਾ ਕੰਮ ਕਿਹਨੇ ਕਰਨਾ?
ਨਹੀਂ ਮਿਲਿਆ।
ਮਿਲਿਆ
ਲੈ ਮਿਲਿਆ ਨਹੀਂ ਇੱਥੇ।
ਦੇਖੋ ਦੋ ਕਾਪੀ।
ਹੈਂ?
ਕਾਪੀ ਦੇਖੋ ਦੋ। ਫੋਨ 'ਚ ਆਉਣਾ ਹੈ ਦੀਦੀ ਦਾ ਵੀ ਆਉਣਾ ਹੈ ਹਜੇ। ਠੀਕ ਹੈ।
ਹਾਂ ਕਿਸੇ ਨੇ ਕਾਪੀ ਪਰ ਕੰਮ ਨਹੀਂ ਦਿੱਤਾ ਇਹਨੂੰ?
ਕਾਪੀ ਪਰ ਨਹੀਂ ਮਤਲਬ ਫੋਨ ਪਰ ਆਊਗਾ ਉਹ ਕਾਪੀ ਪਰ ਕਰਨਾ ਹੈ।
ਲੈ ਬਈ ਫਿਰ ਤਾਂ ਸ਼ਾਮਤ ਆ ਗਈ। ਹਾਂ ਬਈ ਨਾਨਕਿਆਂ ਨੂੰ ਵੀ ਫੋਨ ਕਰ ਦੇ।
ਇਹ ਤਾਂ ਨਹੀਂ ਨਾਨਕਿਆਂ ਦੇ ਤਾਂ ਆ ਰਹੇ ਆ ਜੀ ਫੋਨ ਵੀ ਛੁੱਟੀਆਂ ਹੋ ਗਈਆਂ ਵੀ ਆ ਜਿਓ ਚੱਲ। ਮੈਨੂੰ ਵੀ ਕਹਿੰਦੇ ਵੀ ਅੱਧੀ ਦਿਨ ਲਾ ਜੀ ਮੰਮੀ ਕਹਿੰਦੀ ਵੀ ਚੱਲ ਔਖੀ ਸੌਖੀ ਜਿਹੀ ਹੋ ਕੇ ਵੈਸੇ ਸਰਦਾ ਤਾਂ ਹੈ ਨਹੀਂ। ਪਰ ਬੱਚੇ ਹੀ ਨੀ ਮੰਨ ਰਹੇ ਹੁਣ ਹੱਥ ਖੜੇ ਕਰਦੇ ਆ ਦੋ ਦੋਏ। ਕਹਿੰਦੇ ਕਿਤੇ ਗਰਮੀ ਬਹੁਤ ਆ ਉੱਥੇ। ਤੇ ਇੱਕ ਚੱਲ ਟੀਵੀ ਤਾਂ ਹੈਗਾ ਹੀ ਉੱਥੇ ਇਹਦੇ ਪਰ ਹੁਣ ਆਪਾਂ ਨੇ ਨੈਟ ਕਨੈਕਟ ਕਰਿਆ ਹੋਇਆ ਵਾਈਫਾਈ ਚੱਲਦਾ ਏ ਐਲ ਸੀ ਡੀ ਤੇ। ਵੀ ਉਹ ਨਹੀਂ ਹੈਗਾ ਕਹਿੰਦਾ ਇੱਕ ਉੱਥੇ ਵਾਈਫਾਈ ਨਹੀਂ ਲੱਗਿਆ ਹੋਇਆ।
ਪਰਮ ਜਾਣਾ ਨਾਨਕੇ ਪੁੱਤ ਹਾਂ।
ਇੱਕ ਦੋ ਦਿਨ ਲਾ ਆਉਂਗੇ ਫਿਰ ਛੇਤੀ ਮੁੜ ਆਉਂਗੇ।
ਮੈਂ ਹਮ, ਦੋ ਦਿਨ
ਇਹ ਬੰਦਾ ਨਹੀਂ ਬਾਈ ਮੰਨਦਾ।
ਹੈਂ?
ਦੋ ਦਿਨ ਦਊਗਾ।
ਦੋ ਦਿਨ ਲਾਉਂਗੇ?
ਚੱਲ ਠੀਕ ਆ।
ਹਾਂਜੀ।
ਜਸ਼ਨ ਬਾਈ ਜਾਣ ਨੂੰ ਫਿਰਦੀ ਆ ਬੰਬੇ। ਠੀਕ ਨੇ?
ਹਾਂਜੀ।
ਹੈਂ?
ਹਾਂਜੀ।
ਕਿ ਤੂੰ ਇੱਥੇ ਹੀ ਲਾ ਲੈ ਬੰਬੇ ਕਹਾਂ ਦੇ ਸਾਲ ਜਾਏਂਗਾ?
ਨਹੀਂ ਜਾਣਾ ਹੈ।
ਹਾਂ।
ਹਾਂਜੀ।
ਅੱਛਾ।
ਪਿਛਲੇ ਸਾਲ ਵੀ ਕਿਹਾ ਥਾ।
ਭੈਣ ਕਹਿ ਕੇ ਗਈ ਤੀ ਇਹਨੂੰ।
ਹਾਂ।
ਉਹ ਸਾਨੂੰ ਪਤਾ ਭੈਣ ਕਰਦੀ ਬਹੁਤ ਹੈ ਵੀ ਇਹ ਵੀ ਬਹੁਤ ਕਰਦੀ ਉਹ ਭੈਣ ਦਾ ਤਾਂ।
ਹਾਂ।
ਵੀ ਤਾਂ ਕਰਕੇ ਕਹਿੰਦੀ ਵੀ ਅਸੀਂ ਜਾਣਾ ਹੈ ਵੀ ਮੈਂ ਚਲੋ ਵੀ ਜੇ ਮੌਕਾ ਮਿਲਿਆ ਫਿਰ ਜ਼ਰੂਰ ਭੇਜਾਂਗੇ।
ਨਾਨੀ ਬੂਆ ਦਾ ਸੁਨੇਹਾ ਲੱਗ ਗਿਆ।
ਹਾਂਜੀ ਹਾਂ ਭੈਣ ਦਾ ਕੱਲ ਫੋਨ ਆਇਆ ਤਾ ਜੀ ਕਹਿੰਦੀ ਵੀ ਆ ਜਿਓ।
ਅੱਛਾ। ਠੀਕ ਆ ਠੀਕ ਆ ਠੀਕ ਆ ਠੀਕ ਆ। ਚੱਲ ਫਿਰ ਤਾਂ ਪੰਮੂ ਨੂੰ ਵੀ ਭੇਜ ਦਿੰਦੇ ਆ ਬੰਬੇ ਆੜੀ ਜਾਇਆ ਕਦੇ ਕਦੇ ਮੌਕਾ ਮਿਲਦਾ।
ਜਾਣਾ ਬੂਆ ਜੀ ਹੁਣ?
ਹਾਂਜੀ।
ਕਿੱਥੇ ਜਾਊਂਗਾ?
ਨਹੀਂ ਨਹੀਂ ਬਾਈ ਇਹ ਤਾਂ ਘਰ ਦਾ ਹੀ ਹੋਈ ਆ।
ਬੰਬੇ।
ਖੂਹ ਦਾ ਡੰਡੂ।
ਬੰਬੇ ਜਾਊਂਗਾ?
ਕਹਿੰਦਾ ਹਾਂਜੀ ਜਾਊਂਗਾ।
ਹੈਂ। ਲੈ ਜਾਊਗਾ ਮੈਨੂੰ ਲੱਗਦੀ ਤੇਰਾ ਵੀ ਨਹੀਂ ਜਾ ਹੋਣਾ।
ਨਾ ਮੈਂ ਤਾਂ ਜਾਊਂਗੀ।
ਨੰਬਰ ਤੇਰਾ ਵੀ ਕੱਟਿਆ ਬਾਈ ਲੱਗਦਾ ਮੈਨੂੰ।
ਅੱਛਾ ਚੰਡੀਗੜ੍ਹ ਵਾਲੇ ਭੈਣ ਕਹਿ ਕੇ ਗਏ ਹੁੰਦੇ ਨੇ ਵੀ ਛੱਡਿਓ ਪੰਜ ਸੱਤ ਦਿਨ ਉੱਥੇ ਵੀ ਦੇਖਦੇ ਬਣਾਉਂਦੇ ਟੂਰ ਜਾ ਇੱਕ ਦਿਨ।
ਨਾ ਜਾਣਾ।
ਹਾਂ।
ਵੀ ਚੱਲ ਆਇਆ ਆਊ ਇੱਧਰ ਵੀ।
ਅੱਛਾ।
ਚੱਲ ਫਿਰ ਬਾਈ ਇੱਕ ਨਾ ਹੀ ਕੰਮ ਚੱਲੀ ਜਾਣੇ। ਛੁੱਟੀਆਂ ਆ ਗਈਆਂ ਪਰ ਇੱਕ ਮਹੀਨੇ ਦਾ ਹਰਜੀਤ ਪਤਾ ਨਹੀਂ ਲੱਗਣਾ ਹੁਣ ਕਦ ਲੰਘ ਜਾਣਾ।
ਨਹੀਂ ਤੁਹਾਨੂੰ ਐ ਨਹੀਂ ਜੀ ਲੱਗਣਾ ਤੁਸੀਂ ਘਰ ਨਹੀਂ ਨਾ ਰਹਿਣਾ।
ਹੂੰ, ਹਾਂ।
ਹਾਂਜੀ। ਐ ਤਾਂ ਇੱਕ ਇੱਕ ਦਿਨ ਕੱਟਣਾ ਔਖਾ ਕਰ ਦੇਣਾ ਨਿਆਣਿਆਂ ਨੇ ਸ਼ਰਾਰਤ ਬਹੁਤ ਕਰਦੇ ਆ ਜੀ।
ਕਰਦਾ ਪੰਮੂ ਸ਼ਰਾਰਤ ਤੂੰ।
ਹਾਂਜੀ।
ਹੈਂ?
ਬਸ ਜਦ ਟੀਵੀ ਲੱਗਿਆ ਹੋਇਆ ਜਾਂ ਬੈਠਾ ਹੈ ਟਿਕ ਕੇ ਨਹੀਂ ਕਦੇ ਕੁਛ ਡੋਲ ਕਦੇ ਕੁਛ ਡੋਲ।
ਸਹੀ ਗੱਲ ਆ ਬਈ। ਜਸ਼ਨ ਬਾਈ ਸਕੂਲ
ਇਹ ਤਾਂ ਸਮਾਨ ਜਿਹਾ ਹੀ ਬੋਲਦਾ ਫਿਰੀ ਜਾਂਦਾ ਜੀ ਇਹ।
ਹੈਂ?
ਦਰਾਜ ਸਮਾਨ ਜਿਹਾ ਹੀ ਬੋਲਦਾ ਫਿਰੀ ਜਾਂਦਾ ਕਦੇ ਬੈੱਡ ਬੋਲਣ ਲੱਗ ਗਿਆ ਕਦੇ ਅਲਮਾਰੀ ਲੱਗ ਗਿਆ ਬੋਲਣ ਕਦੇ ਬਾਹਰ ਸ਼ੀਸ਼ੇ ਸ਼ੂਸ਼ੇ ਕੇ ਕੋਈ ਕੁਛ ਨਾ ਕੁਛ ਲੱਭੀ ਹੋ ਜਾਂਦਾ ਫਿਰ।
ਹਾਂ ਇਹ ਹੈ। ਜੇ ਇਕੱਲਾ ਘਰ ਚ ਬਾਈ ਕਾਰਜਸਤਾ ਨਹੀਂ ਕਰਦਾ ਜਸ਼ਨ ਹੋ ਗਈ ਬੜੀ।
ਹਾਂਜੀ।
ਜਸ਼ਨ ਦਾ
ਇਹ ਲੀੜਾ ਲੂੜਾ ਜੀ ਬਹੁਤ ਤੋੜ ਭੰਨ ਕਰਦਾ ਹੈ ਜੀ।
ਆਦੇ ਜਿਕਣਾ ਲਟਕਦੀ ਹੈ ਬਸ।
ਹਾਂਜੀ ਹਾਂ ਜੀ ਬਸ ਐ ਹੱਥ ਬੈਠੇ ਬੈਠੇ ਤਾਂ ਹੱਥ ਲੱਗ ਹੀ ਗਈ ਹੈ ਜਦੇ।
ਦੇਖ ਲੈ ਸਮਝਾਇਆ ਹੋਇਆ ਨਹੀਂ ਆੜੀ ਤੂੰ ਸਮਝਦਾ ਹੈਗਾ। ਹੈਂ? ਓ।
ਇਹ ਜਸ਼ਨ ਦਾ ਬੈਗ ਬਹੁਤ ਫੋਲਣ ਲੱਗ ਗਿਆ ਜਦੋਂ ਗਿਣਦਾ ਕਹਿੰਦਾ ਕਿੰਨੇ ਪੈਨ ਲੈ ਕੇ ਜਾਂਦੀ ਹੈ ਕਿੰਨੀਆਂ ਪੈਨਸਲਾਂ ਲੈ ਕੇ ਜਾਂਦੀ ਹੈ ਕੋਈ ਇਰੇਜ਼ਰ ਉਰੇਜ਼ਰ ਜਦੇ ਕੱਢ ਲੈਂਦਾ ਹੈ।
ਤਿੰਨ
ਹੂੰ, ਆਪਣੇ ਨਹੀਂ ਪਤਾ ਵੀ ਮੈਂ ਕਿੰਨੇ ਲੈ ਕੇ ਜਾਂਦਾ ਏ।
ਆਪਣੇ ਖੋਏ ਹੁੰਦਾ ਹੈ ਜੀ।
ਹਨਾ?
ਹਾਂਜੀ।
ਹਾਂ।
ਨਾਲੇ ਪਾਪਾ ਜੀ ਇਹ ਮੇਰੇ ਨਾਲ ਲੜਦਾ ਬਹੁਤ ਆ। ਕੱਲ ਮੰਮਾ ਨੇ ਸਾਡੀ ਦੋਹਾਂ ਦੀ ਬਾਰੀ ਵੰਡੀ ਤੀ ਵੀ 11 ਤੇ 12 ਐਦੀ 12 ਤੇ 1 ਮੇਰੀ।
ਹਾਂ।
ਫਿਰ ਇਹਦੀ 11 ਤੇ 12 ਇਹਦੀ ਤਾਂ ਹੋਲੀ। ਫਿਰ ਮੈਂ ਤੁਹਾਡੇ ਘਰ ਵੀਡੀਓ ਚੜਾਉਣ ਲੱਗ ਗਈ। ਇਹ 11 ਤੋਂ ਲੈ ਕੇ 2 ਵਜੇ ਤੱਕ ਦੇਖੀ ਗਿਆ ਫਿਰ ਕਹਿੰਦਾ 3 ਵਜੇ ਮੇਰਾ। ਮੈਂ ਕਿਹਾ ਮੈਂ ਨਹੀਂ ਦੇਖਣਾ।
ਹੂੰ।
ਆ ਨਾ ਖਿੱਚ ਪੁੱਤ ਆ ਦੇਖ ਲਓ ਜਿਵੇਂ ਬੈਠੇ ਬੈਠੇ ਨਹੀਂ ਸਿਰਹਾਣੇ ਦਾ ਕੰਮ ਜਿਹਾ ਕਰਤਾ ਧਾਗਾ ਖਿੱਚ ਕੇ।
ਹਾਂ। ਹਾਂ।
ਸਿਰਹਾਣੇ ਦੀ ਸੀਣ ਦੇੜਤੀ ਤੇ ਬੈਠੇ ਬੈਠੇ ਨੇ।
ਚੱਲ ਕੋਈ ਨਹੀਂ ਇੰਨੇ ਕੁ ਹੁਣ ਕੰਮ ਨਿਆਣਿਆਂ ਨੇ ਸ਼ਰਾਰਤ ਕਰਨੀ ਹੋਇਆ ਇਹ ਵੀ।
ਹਾਂਜੀ ਹੁਣ ਤਾਂ ਫੋਨਾਂ ਪਰ ਜੋ ਕੇ ਬਹੁਤ ਚੱਲਦੇ ਜੀ ਹਾਸਾ ਆਉਂਦਾ ਬਹੁਤ ਸੁਣ ਕੇ ਨਾਨਕਿਆਂ ਦਾ ਸੱਟ ਲੱਗਦਾ ਹੈ।
ਤਾਂ ਹੀ ਮੈਂ ਕਹਿੰਦਾ ਚੱਲ ਚੱਲ ਅੜੀ ਤੈਨੂੰ ਛੱਡਿਆ ਵਾ ਨਾਨਕੇ ਓਏ।
ਮੈਂ ਨਹੀਂ ਜਾਣਾ।
ਚੱਲ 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 ਛੇਤੀ ਕਰ ਪਾ ਇਹਦੇ ਕ- ਕੱਪੜੇ।
ਨਾ।
ਹਰਜੀਤ ਪਾ ਕੱਪੜੇ ਇਹਦੇ ਵੀ।
ਨਾਨਾ ਫਰੂਟ ਲੈ ਕੇ ਆਇਆ ਉੱਥੇ ਆਪਣੇ।
ਹਾਂ।
ਮੈਂ ਨਹੀਂ ਜਾਣਾ।
ਹੈਂ?
ਮੈਂ ਨਹੀਂ ਜਾਣਾ।
ਕਹਿੰਦਾ ਮੈਂ ਨਹੀਂ ਜਾਣਾ ਹੈਂ।
ਦੋਵੇਂ ਹੱਥ ਖੜੇ ਕਰਕੇ ਦੱਸਦਾ ਜੀ ਕਹਿੰਦਾ।
ਹਾਂ। ਚੱਲ ਫਿਰ।
ਕੁਛ ਆਵਾਂ ਚੱਕੀ ਜਾਂਦਾ ਇਹਨੂੰ ਕਹਿੰਦਾ ਲੈ ਕੇ ਨਹੀਂ ਜਾਣਾ ਮੇਰਾ ਅੜੀ ਹੈ ਇਹ।
ਤਾਂ ਹੀ ਲੋ
ਉਹ ਨਹੀਂ ਮਨ ਲਾਉਂਦਾ ਵੀਰ ਜੀ ਬੱਚਿਆਂ ਬਿਨਾਂ। ਫਿਰ ਇਹਦਾ ਵੀ ਐ ਚਾਚੇ ਨੇ ਇਕੱਲਾ ਰਹਿ ਜਾਣਾ ਕਹਿੰਦਾ ਮੈਂ ਨਹੀਂ ਜਾਣਾ ਮੰਮਾ ਤੁਸੀਂ ਜਾਓ।
ਲੋ ਭਾਈ ਚਾਚੇ ਦਾ ਆੜੀ ਜੀ
ਹੁਣ ਦੇਖਦੇ ਜੇ ਤਾਂ ਮੰਨ ਗਿਆ ਠੀਕ ਆ ਨਹੀਂ ਫਿਰ ਮੈਂ ਰਜੇਸ਼ ਲਾਇਆਂਗੇ ਇੱਕ ਅੱਧਾ ਦਿਨ ਮਿਲੇ ਆਉਂਗੇ ਜਾ ਕੇ ਜੀ।
ਚੱਲ ਤੁਸੀਂ ਜਾਇਓ ਇਹ ਰਹਿ ਜੂਗਾ ਸਾਡੇ ਕੋਲ।
ਰਹਿ ਜੂਗਾ ਉਰੀ?
ਨਾ।
ਰੋਟੀ ਕੌਣ ਬਣਾਊਗਾ ਫਿਰ?
ਹਾਂ ਰਹਿ ਜਾਣਾ।
ਪਾਪਾ।
ਆ ਪਾਪਾ ਬਣਾਵੇ ਰੋਟੀ। ਹੂੰ।
ਕੀ ਕੀ ਸਬਜ਼ੀ ਬਣਵਾਊਂਗਾ?
ਦਾਲ।
ਠੀਕ ਹੈ।
ਚੱਕ। ਚਲੋ ਫਿਰ ਬਾਈ।
ਇਹ ਤਾਂ ਮੈਨੂੰ ਬਹੁਤ ਕਹਿੰਦਾ ਜੀ ਕਹਿੰਦਾ ਚਲੇ ਜਾਣਾ ਉੱਥੇ ਫਿਰ ਤੇਰੇ ਮੱਛਰ ਲੜਨਾ ਕਹਿੰਦਾ ਫਿਰ ਤਾਂ ਪਾਪਾ ਨੂੰ ਫੋਨ ਕਰਨਾ ਵੀ ਮੈਨੂੰ ਲੈ ਜਾਓ ਛੇਤੀ ਆ ਕੇ।
ਕਹਿੰਦਾ ਹੈਲੋ ਮੈਨੂੰ ਦੇ ਜੋ।
ਅੱਛਾ।
ਐਕਟਿੰਗ ਕਰਕੇ ਦਿਖਾਉਂਦਾ ਜੀ। ਕਿੱਦਾਂ ਕਹੂਗੀ?
ਅੱਛਾ ਮੈਨੂੰ।
ਆਲੇ ਬਹੁਤ।
ਪਈ ਹੋਈ ਆ।
ਅੱਛਾ ਆ ਜਾਓ ਹੈਂ।
ਮੱਛਰ ਬਹੁਤ ਆ।
ਠੀਕ ਆ। ਲੋ ਬਾਈ ਹੁਣ ਬੰਦਾ ਆਪਣਾ ਬੋਲਣ ਖਾਸਾ ਲੱਗ ਗਿਆ।
ਹਾਂ।
ਬੋਲ ਕੇ ਦਿਖਾ ਮਾੜਾ ਜਿਹਾ। ਕਿ ਪਾਪਾ ਮੰਮੀ ਕਿ ਜਸ਼ਨ ਬਾਬਾ ਜੀ ਚਾਚਾ।
ਪਾਪਾ ਮੰਮੀ ਜਸ਼ਨ ਬਾਬਾ ਜੀ ਚਾਚਾ ਜੀ।
ਠੀਕ ਹੈ। ਹੋਰ ਬੋਲ ਮਾੜਾ ਜਿਹਾ ਕੁਛ।
What is your name? I name is Paramveer
ਹੈਂ?
My name is Paramveer Singh.
ਹਾਂ ਆਈ ਨੇਮ ਲਿਖਿਆ ਇਹਨੇ ਕਿਹਾ ਨਾ।
ਹਾਂਜੀ ਆਈ ਕੀ ਹੈ ਬਟ ਮੈਂ ਸਿਖਾਉਂਦੀ ਹਾਂ।
ਅੱਛਾ ਤੂੰ ਸਿਖਾਉਂਦੀ ਹੈ।
ਹਾਂਜੀ।
ਲੋ ਬਾਈ ਜਸ਼ਨ ਸਕੂਲ 'ਚ ਵੀ ਟੀਚਰ ਬਣੀ ਸੀ। ਇਹ ਵੀ ਮੈਂ ਥੋੜੀ ਜਿਹੀ ਪਿੱਛੇ ਕਲਿੱਪ ਪਾਉਂਦਾ ਸਿਰਫ ਥੋੜੀ ਜਿਹੀ। ਮਾੜੀ ਜਿਹੀ ਉਹ ਪਾਉਣੀ ਹੈ ਵੀ ਦਿਖਾਉਂਦਾ ਸਾਨੂੰ ਕਿਆ ਕਰਦੀ ਹੈ ਪੜ੍ਹਾਉਂਦੀ ਹੈ। ਚਲੋ ਚੰਗੀ ਗੱਲ ਆ ਆਪਣੇ ਵੀਰ ਨੂੰ ਵੀ ਪੜ੍ਹਾਈ ਜਾਂਦੀ ਹੈ। ਤੇ ਚਲੋ ਇੱਥੇ ਤੱਕ ਵੀਡੀਓ ਤੀ। ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇਸ ਵਿੱਚ ਅਸੀਂ ਇਹ ਸਿੱਖਿਆ ਹੈ ਕਿ ਇਹ ਤੁਲ ਭਿੰਨ ਵਿੱਚ ਅਨੁਪਾਤ ਬਰਾਬਰ ਹੈ ਕੀ ਹੈ? ਅਨੁਪਾਤ ਬਰਾਬਰ ਹੈ। ਕੀ ਹੈ? ਅਨੁਪਾਤ।